ਅੱਜ 2 ਵਜੇ ਜਦੋਂ ਮੈਂ ਘਰੇ ਬੈਠਾ ਸੀ ਤਾਂ ਘਰ ਦੇ ਵਿੱਚ ਇੱਕ ਮੈਨੂੰ ਬਾਹਰ ਤੇ ਯੂਕੇ ਨੰਬਰ ਤੋਂ ਫੋਨ ਆਇਆ। ਉਹ ਕੀ ਪੁੱਛ ਰਿਹਾ ਵੇ, "ਸੰਜੀਵ ਜੀ, ਕੀ ਹਾਲ ਹੈ?" ਮੈਂ ਕਿਹਾ, "ਜੀ, ਬਹੁਤ ਵਧੀਆ ਹੈ।" ਕਹਿੰਦਾ, "ਮੈਂ ਬਘੇਲ ਸਿੰਘ ਬੋਲਦਾ, ਸ਼ੇਰੇ ਪੰਜਾਬ ਬ੍ਰਿਗੇਡੀਅਰ ਤੋਂ।" ਮੈਂ ਕਿਹਾ, "ਇਹ ਕਿਹੜੀ ਬ੍ਰਿਗੇਡੀਅਰ ਹੋ ਗਈ?" ਕਹਿੰਦਾ, "ਪਤਾ ਲੱਗਿਆ ਫਿਰੋਜ਼ਪੁਰ ਵਾਲੀ ਉਹਦਾ?" ਮੈਂ ਕਿਹਾ, ਕਿਆ? ਕਹਿੰਦਾ, "ਪਤਾ ਨਹੀਂ ਲੱਗਿਆ, ਫਿਰੋਜ਼ਪੁਰ ਬੰਦਾ ਮਾਰਿਆ ਜਿਹੜਾ ਅਸੀਂ?" ਮੈਂ ਕਿਹਾ, "ਤੈਂ ਕਿਹੜਾ ਬੰਦਾ ਮਾਰਤਾ ਓਏ?" ਕਹਿੰਦਾ, RSS ਦਾ ਬੰਦਾ। ਮੈਂ ਕਿਹਾ, "ਉਹ ਮੁੰਡਾ ਜਿਹਾ, ਅੱਛਾ, ਮੈਂ ਦੇਖੀ ਸੀ ਖਬਰ।" ਮੈਂ ਕਿਹਾ, "ਉਹ ਕਾਹਤੇ?" ਕਹਿੰਦਾ, "ਪੰਜਾਬ ਦੇ ਵਿੱਚ ਜ਼ਿਆਦਾ ਹਿੰਦੂਵਾਦ ਹਿੰਦੂਵਾਦ ਕਰਦਾ ਸੀ।" ਕਹਿੰਦਾ, "ਹੁਣ ਅਗਲਾ ਨੰਬਰ ਤੁਹਾਡਾ ਏ, ਤੇਰਾ ਸੰਜੀਵ ਘਨੌਲੀ ਦਾ ਸਚਿਨ ਦਾ, ਤਿਆਰ ਹੋ ਜਾਓ।" ਕਹਿੰਦਾ, "ਤੁਸੀਂ," ਕਹਿੰਦਾ, "ਪੰਜਾਬ ਦੇ ਵਿੱਚ ਬੜੀਆਂ ਰੈਲੀਆਂ ਹਿੰਦੂ ਪੰਚਾਇਤਾਂ ਕਰਦੇ ਆ, ਬੜੇ ਜਸ਼ਨ ਮਨਾਉਂਦੇ ਆ।" ਮੈਂ ਕਿਹਾ, "ਉਹ ਗੱਲ ਸੁਣ, ਕਿਹੜਾ ਜਸ਼ਨ ਮਨਾਉਂਦਾ?" ਮੈਂ ਕਿਹਾ, "ਨਾਲੇ ਪੰਜਾਬ ਦੇ ਹਿੱਤ ਲਈ ਜਿਹੜਾ ਅਸੀਂ ਉਹਨਾਂ ਦਾ ਮਨਾਉਂਦੇ ਹੀ ਆ।" ਕਹਿੰਦਾ, "ਤੁਸੀਂ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ।" ਮੈਂ ਕਿਹਾ, "ਚਲੋ, ਇਹ ਬਾਹਰ ਬੈਠਾ ਬਕਵਾਸ ਮਾਰਦਾ।" ਮੈਂ ਕਿਹਾ, "ਉਹਦੀ ਛੋਟੀ ਉਮਰ ਸੀ, ਉਹਨੇ ਵਿਚਾਰੇ ਨੇ ਕੀ ਕਸੂਰ ਕੀਤਾ?" ਵੀ ਉਹਨੂੰ ਮੈਂ ਕਿਹਾ, ਪੰਜਾਬ ਦੀ ਗੁਰੂ ਪੀਰਾਂ ਦੀ ਧਰਤੀ ਹੈ, ਵੀ ਇੱਥੇ ਦਾ ਲੋਕ ਕਦੀ ਕਿਸੇ ਮਾਰ ਮਰਾਈ ਵੱਲ ਚੱਲਦੇ ਨਹੀਂ। ਕਹਿੰਦਾ, "ਹੁਣ ਤਿਆਰ ਹੋ ਜਾ, ਜਿਹੜੀਆਂ ਤੁਸੀਂ ਪੰਚਾਇਤਾਂ ਕਰਦੇ ਆ, ਹਿੰਦੂ ਰੈਲੀਆਂ, ਹਿੰਦੂ ਧਰਨੇ, ਹਿੰਦੂ ਪ੍ਰੋਗਰਾਮ," ਕਹਿੰਦਾ, "ਇਹ ਭਈਆਂ ਨਾਲ ਰਲ ਕੇ ਤੁਸੀਂ ਪੰਜਾਬ 'ਚ ਗੰਦ ਪਾ ਰਹੇ ਆ, ਅਗਲੀ ਵਾਰ ਤੁਹਾਨੂੰ ਪੰਜਾਬ 'ਚੋਂ ਚੱਕਣਾ।" ਉਹ ਮੈਂ ਕਿਹਾ, 20 ਫਿਰਦੇ ਤੇਰੇ ਵਰਗੇ। ਲਗਭਗ 3 ਮਿੰਟ ਉਹਨੇ ਮੇਰੇ ਨਾਲ ਗੱਲ ਕੀਤੀ, ਪਹਿਲਾਂ ਵੀ ਸਾਨੂੰ ਆਉਂਦੀਆਂ ਸੀ। ਉਹ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਉਹਨੇ WhatsApp ਤੇ ਇੱਕ ਮੈਨੂੰ ਲੈਟਰ ਪਾਇਆ, ਉਹਦੇ ਵਿੱਚ ਲਿਖਿਆ ਵੀ ਜਿਹੜਾ ਅਸੀਂ ਬੰਦਾ ਮਾਰਿਆ ਤੇ ਸ਼ਿਵ ਸੈਨਾ, RSS ਜਿਹੜੇ ਉਹ ਕਰ ਰਹੇ ਨੇ। ਅਸੀਂ ਜਿਹੜੀ ਅੱਜ ਪ੍ਰਸ਼ਾਸਨ ਨੂੰ, ਅਸੀਂ SSP ਸਾਹਿਬ ਨਾਲ, DG ਸਾਹਿਬ ਨਾਲ ਗੱਲ ਕੀਤੀ ਆ, WhatsApp ਤੇ ਮੈਸੇਜ ਵੀ ਪਾਇਆ, ਬਿਆਨ ਦਿੱਤੇ ਆ ਵੀ ਪਹਿਲਾਂ ਬੜੀਆਂ ਫੋਰਸਾਂ ਆਉਂਦੀਆਂ ਸੀ, ਇਹ ਕਿਹੜੀ ਨਵੀਂ ਫੋਰਸ ਆ ਗਈ? ਪੰਜਾਬ ਦੇ ਵਿੱਚ ਬੀਤੇ ਦਿਨ ਅਸਲਾ ਫੜਿਆ ਗਿਆ, RDX ਫੜੀ ਗਈ ਰੋਜ਼ਾਨਾ। ਪਹਿਲਾਂ ਸਾਡਾ ਮੋਗੇ 'ਚ ਸ਼ਿਵ ਸੈਨਾ ਦਾ ਮਾਰਤਾ, ਸੁਧੀਰ ਸੂਰੀ ਮਾਰਤਾ, ਹੋਰ ਕਈ ਨੇਤਾ ਹਿੰਦੂ ਬੰਦਿਆਂ ਨੂੰ। ਕਲੀਅਰ ਹੋ ਰਿਹਾ ਵੇ ਹਿੰਦੂਆਂ ਨੂੰ ਟਾਰਗੇਟ ਕਰਕੇ ਮਾਰਿਆ ਜਾ ਰਿਹਾ। ਅਸੀਂ ਪ੍ਰਸ਼ਾਸਨ ਤੇ ਸਰਕਾਰ ਤੋਂ ਅਪੀਲ ਕਰਦੇ ਹਾਂ ਵੀ ਇਹਦੀ ਪੈਰਵਾਈ ਕੀਤੀ ਜਾਵੇ, ਇਹ ਕਿਹੜੇ ਲੋਕ ਨੇ, ਇਹ ਕੀ ਚਾਹੁੰਦੇ ਨੇ, ਕਿਉਂਕਿ ਜਿਸ ਹਿਸਾਬ ਨਾਲ ਅਸਲਾ ਫੜਿਆ ਜਾ ਰਿਹਾ, RDX ਫੜੀ ਜਾ ਰਹੀ ਆ, ਇਹ ਤੋਂ ਸਾਫ਼ ਜ਼ਾਹਰ ਹੋ ਰਿਹਾ ਕਿ ਪੰਜਾਬ ਦੇ ਜਿਹੜੇ ਹਾਲਾਤ ਉਹੀ ਕਾਲੇ ਦੌਰ ਫਿਰ ਤੋਂ ਆ ਰਹੇ ਨੇ। ਅਸੀਂ ਤਾਂ ਨਹੀਂ ਖੈਰ ਇਹ ਧਮਕੀ ਤੋਂ ਡਰਦੇ, ਅਸੀਂ ਪੰਜਾਬ ਹਿੱਤ ਲਈ ਪਹਿਲਾਂ ਵੀ ਕੰਮ ਕਰਦੇ ਆ। ਜਿਹੜੇ ਗਲਤ ਲੋਕ ਨੇ ਉਹਨਾਂ ਦਾ ਬੁਰਾਈ ਅਸੀਂ ਕਰਦੇ ਰਹਾਂਗੇ, ਕਿਉਂਕਿ ਅਸੀਂ ਪੰਜਾਬ ਨੂੰ ਪਿਆਰ ਕਰਦੇ, ਅਸੀਂ ਦੇਸ਼ ਨੂੰ ਪਿਆਰ ਕਰਦੇ। ਜਿਹੜੇ ਪੰਜਾਬ ਦੇ ਦੁਸ਼ਮਣ, ਦੇਸ਼ ਦੇ ਦੁਸ਼ਮਣ ਆ, ਅਸੀਂ ਉਹਨਾਂ ਦਾ ਵਿਰੋਧ ਕਰਦੇ ਰਹਾਂਗੇ, ਅਸੀਂ ਉਹਨਾਂ ਤੋਂ ਝੁਕਣ ਵਾਲੇ ਨਹੀਂ। ਪਰ ਅਸੀਂ ਸਰਕਾਰ ਤੋਂ, ਜਿਸ ਤਰ੍ਹਾਂ ਵੱਡੀ ਵਧੀਆ ਪੁਲਿਸ ਐਕਟੀਵਿਟੀਜ਼ ਕਰ ਰਹੀ ਹੈ, ਬੜੇ ਇਹਨਾਂ ਨੇ ਅਸਲਾ ਫੜਿਆ, ਪਰ ਜਿਹੜੀਆਂ ਸਾਡੀਆਂ ਖੁਫੀਆ ਏਜੰਸੀਆਂ ਉਹ ਵੀ ਧਿਆਨ ਦੇਣ ਵੀ ਕਿੱਥੋਂ ਆ ਰਿਹਾ, ਇਹਦੇ ਲਈ ਬਰੀਕੀ ਨਾਲ ਜਾਂਚ ਕੀਤੀ ਜਾਵੇ ਕਿਹੜੇ ਲੋਕ ਨੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ।